ਵੀਰਵਾਰ ਦੀ ਰਾਤ 12 ਵਜੇ ਦੀ ਇਹ ਘਟਨਾ ਹੈ, ਜੋ ਕਿ ਦੇਖੋ ਇਹ ਟੈਂਪੂ ਕਿਸ ਤਰ੍ਹਾਂ ਬਾਈਪਾਸ ਰੋਡ ਤੇ ਖੋਖਿਆਂ ਦੇ ਵਿੱਚ ਜਾ ਕੇ ਘੁਸ ਗਿਆ ਹੈ। ਦੇਖ ਸਕਦੇ ਹੋ ਮੌਕੇ ਦੀ ਹਾਲਤ। ਦੇਖੋ ਆਹ ਮੋਟਰਸਾਈਕਲ ਵੀ ਜੋ ਇਸ ਦੇ ਜੋ ਗੱਡੀ ਹੈ ਭਰੀ ਹੋਈ ਕਬਾੜ ਦੀ, ਇਸ ਦੇ ਥੱਲੇ ਆ ਚੁੱਕਿਆ ਹੈ। ਦਿਖਾ ਰਹੇ ਹਾਂ ਆਪ ਜੀ ਨੂੰ, ਤਸਵੀਰਾਂ ਦੇਖ ਰਹੇ ਹੋ। ਗੱਡੀ ਦੀ ਇਹ ਸਮਝ ਨਹੀਂ ਆ ਰਹੀ ਕਿ ਇਹ ਪਰਲੇ ਪਾਸਿਓਂ ਉਰਲੇ ਪਾਸੇ ਕਿਸ ਤਰ੍ਹਾਂ ਆ ਗਈ ਹੈ। ਕਹਿ ਦੱਸਣ ਵਾਲੇ ਦੱਸ ਰਹੇ ਨੇ ਕਿ ਇਹ ਵੀਰਵਾਰ ਰਾਤ 12 ਵਜੇ ਦੇ ਕਰੀਬ ਦੀ ਘਟਨਾ ਹੈ। ਦੇਖੋ ਇਹ ਸਾਰੇ ਖੋਖੇ ਵਿਚਾਰੇ, ਜਿਨ੍ਹਾਂ ਦੇ ਵੀ ਗਰੀਬਾਂ ਦੇ ਵਿਚਾਰਿਆਂ ਦੇ ਰੋਜੀ ਰੋਟੀ ਲਈ ਬਣੇ ਹੋਏ ਹਨ, ਸਭ ਤੋੜ ਦਿੱਤੇ ਗਏ ਹਨ। ਦੇਖ ਸਕਦੇ ਹੋ, ਦੇਖੋ ਮੌਕੇ ਦੀਆਂ ਤਸਵੀਰਾਂ ਹਨ ਜੋ ਦਿਖਾ ਰਹੇ ਹਾਂ ਆਪ ਜੀ ਨੂੰ। ਦੇਖ ਸਕਦੇ ਹੋ ਗੱਡੀ ਨੰਬਰ HR 3706942 ਹੈ। ਦੇਖ ਸਕਦੇ ਹੋ ਹਾਲਤ ਮੋਟਰਸਾਈਕਲ ਦੀਆਂ, ਸੀਟਾਂ ਚੜਤਰੇ ਉੱਡ ਗਏ ਹਨ ਤੇ ਬੰਦੇ ਬੂਟ ਵਗੈਰਾ ਵੀ ਇਹਦੇ ਨੀਚੇ ਹੀ ਵੜੇ ਹੋਏ ਹਨ, ਸ਼ਾਇਦ ਮੋਟਰਸਾਈਕਲ ਵਾਲੇ ਦੀ ਹਨ। ਦੇਖ ਸਕਦੇ ਹੋ ਗੱਡੀ ਦੀ ਜੋ ਹਾਲਤ ਹੈ, ਦੇਖ ਸਕਦੇ ਹੋ ਜੋ ਖੋਖਿਆਂ ਦੀ ਹਾਲਤ ਹੈ, ਕਿਸ ਤਰ੍ਹਾਂ ਵਿਚਾਰਿਆਂ ਦੀ ਗਰੀਬਾਂ ਦੀ ਕਰ ਦਿੱਤੀ ਹੈ। ਦਰਖਤ ਵੀ ਪੁੱਟੇ ਜਾ ਚੁੱਕੇ ਹਨ। ਐਨਕ ਦੱਸਣਾ, ਐਕਸੀਡੈਂਟ ਦੱਸਣ ਵਾਲੇ ਦੱਸਣਾ ਬਹੁਤ ਭਿਆਨਕ ਸੀ।
ਮੋਟਰਸਾਈਕਲ ਨੰਬਰ ਦੇਖੋ ਯਾਰ।
ਮੋਟਰਸਾਈਕਲ ਦੇਖ ਸਕਦੇ ਹੋ ਜੋ ਕਿ ਹੁਣ 8, 8:15 ਵਜੇ ਦਾ ਟਾਈਮ ਹੈ ਸ਼ੁੱਕਰਵਾਰ ਦਾ, ਜੋ ਪਬਲਿਕ ਇਕੱਠੀ ਹੋਣੀ ਸ਼ੁਰੂ ਹੋ ਗਈ ਹੈ ਕਿ ਦੇਖ ਰਹੇ ਹਾਂ ਕਿ ਸ਼ਾਇਦ ਮੋਟਰਸਾਈਕਲ ਵਾਲਾ ਨੀਚੇ ਨਾ ਆ ਗਿਆ ਹੋਵੇ। ਗੱਡੀ ਜੋ ਹੈ ਕਬਾੜ ਦੀ ਭਰੀ ਹੋਈ ਹੈ। ਦੇਖੋ ਆ ਮੋਟਰਸਾਈਕਲ ਦੀ ਹਾਲਤ, ਨੰਬਰ ਮੋਟਰਸਾਈਕਲ ਵੀ ਨੰਬਰ ਬਗੈਰ ਪਲੇਟਾਂ ਤੋਂ ਹੀ ਹੈ, ਜਾਪ ਰਿਹਾ ਹੈ ਸ਼ਾਇਦ। ਦੇਖੋ ਬੂਟ ਵਗੈਰਾ ਵੀ ਥੱਲੇ ਪਏ ਹਨ, ਸੀਟਾਂ ਵੀ। ਦੇਖ ਸਕਦੇ ਹੋ ਜੋ ਮੋਟਰਸਾਈਕਲ ਦੀ ਹਾਲਤ ਹੈ, ਬਿਲਕੁਲ ਮੂਹਰਲੇ ਟਹੀਏ ਦੇ ਨੀਚੇ ਆ ਚੁੱਕਿਆ ਹੈ। ਬੂਟ ਵਗੈਰਾ ਵੀ ਪਏ ਹਨ ਮੋਟਰਸਾਈਕਲ ਵਾਲੇ ਦੇ। ਮੋਟਰਸਾਈਕਲ ਵੀ ਬਗੈਰ ਨੰਬਰ ਪਲੇਟਾਂ ਤੋਂ ਜਾਪ ਰਿਹਾ ਹੈ। ਦੇਖ ਰਹੇ ਹੋ ਮੋਟਰਸਾਈਕਲ ਦੀ ਹਾਲਤ ਹੈ ਜੋ ਬਿਲਕੁਲ ਹੀ ਖਸਤਾ ਹੋ ਚੁੱਕੀ ਹੈ, ਜੋ ਕਿ ਵੱਡੀ ਦੁਰਘਟਨਾ ਤੋਂ ਬਚਾਓ ਰਹਿ ਗਿਆ ਹੈ। ਦੇਖ ਸਕਦੇ ਹੋ ਆਹ ਦਰਖਤ ਨਾਲ ਟਕਰਾਈ ਹੋਈ ਗੱਡੀ ਹੈ। ਦਿਖਾ ਰਹੇ ਹਾਂ ਆਪ ਜੀ ਨੂੰ, ਮੌਕੇ ਦੀਆਂ ਤਾਜ਼ੀਆਂ ਤਸਵੀਰਾਂ ਹਨ। ਦੇਖ ਸਕਦੇ ਹੋ ਕੰਡੀਸ਼ਨ ਹੈ ਜੋ ਗੱਡੀ ਦੀ, ਹਰਿਆਣੇ ਦਾ ਨੰਬਰ ਹੈ। ਜੋ ਇਹ ਬਾਈਪਾਸ ਰੋਡ ਹੈ, ਇੱਥੇ ਅਕਸਰ ਇਹ ਐਕਸੀਡੈਂਟ ਹੁੰਦੇ ਰਹਿੰਦੇ ਹਨ, ਪਰ ਸਰਕਾਰ ਦੇ ਕੰਨਾਂ ਤੇ ਜੂੰ ਵੀ ਨਹੀਂ ਰਿੜਕਦੀ ਕਿ ਕੀ ਉਪਾਅ ਕੀਤੇ ਜਾਣ, ਕੋਈ ਬੱਤੀ ਚੌਂਕੀ ਬਣਾ ਦਿੱਤਾ ਜਾਵੇ ਤਾਂ ਕਿ ਐਕਸੀਡੈਂਟਾਂ ਤੇ ਕਾਬੂ ਪਾਇਆ ਜਾ ਸਕੇ। ਸੋ ਧੰਨਵਾਦ ਜੀ।